ਪੁਲਿਸ ਪ੍ਰਸ਼ਾਸਨ ਅਤੇ ਵਕੀਲ ਭਾਈਚਾਰੇ ਦੇ ਵਿਚਕਾਰ ਰੇੜਕਾ ਲਗਾਤਾਰ ਵਧਦਾ ਜਾ ਰਿਹਾ। ਦੱਸ ਦਈਏ ਕਿ ਬਠਿੰਡਾ amritsar ਨੈਸ਼ਨਲ ਹਾਈਵੇ ਤੇ ਵਕੀਲ ਜਸਪਿੰਦਰਪਾਲ ਤੇ ਅਣਪਛਾਤੇ ਲੋਕਾਂ ਨੇ ਗੋਲੀ ਚਲਾਈ ਗਈ। ਇਸ ਮਾਮਲੇ ਵਿੱਚ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਹੋਣ ਨੂੰ ਲੈ ਕੇ ਹੁਣ ਵਕੀਲ ਭਾਈਚਾਰੇ ਦੇ ਵੱਲੋਂ ਮੋਰਚਾ ਖੋਲ੍ਹ ਦਿੱਤਾ ਗਿਆ ਤੇ ਉਹਨਾਂ ਦੇ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਨਸਾਫ ਮੰਗਿਆ ਜਾ ਰਿਹਾ ਹੈ। ਆਓ ਸੁਣਦੇ ਹਾਂ ਕੀ ਕਹਿਣਾ ਵਕੀਲ ਭਾਈਚਾਰੇ ਦਾ।
ਦੋਸ਼ੀਆਂ ਦਾ ਸਾਥ ਦੇਣਾ ਹੈ।
ਮੇਰਾ ਨਾਮ ਐਡਵੋਕੇਟ ਜਸਪਿੰਦਰਪਾਲ ਸਿੰਘ ਹੈ ਜੀ, ਯਸ਼। ਮੈਨੂੰ ਯਸ਼ ਦੇ ਨਾਮ ਤੋਂ ਹੀ ਸਾਰੇ ਜਾਣਦੇ ਆ ਜੀ।
ਅੱਜ ਜਿਵੇਂ ਸਮੁੱਚੇ ਹਾਊਸ ਦੇ ਫੈਸਲੇ ਮੁਤਾਬਕ ਪੂਰੇ ਪੰਜਾਬ ਦੀਆਂ ਬਾਰ ਐਸੋਸੀਏਸ਼ਨ ਨੂੰ ਕਾਲ ਦਿੱਤੀ ਗਈ ਹੈ।
ਹਾਂਜੀ ਬਾਈ ਜੀ, ਮੇਰੇ ਤੇ ਫਾਇਰਿੰਗ ਹੋਈ ਹੈ। ਮੈਨੂੰ ਮੇਰੀ ਬਾਰ ਮੇਰੇ ਨਾਲ ਖੜੀ ਹੈ, ਪੁਲਿਸ ਮੈਨੂੰ ਕੋਈ ਇਨਸਾਫ ਨਹੀਂ ਦਵਾ ਰਹੀ ਜੀ।
ਵੱਖ-ਵੱਖ ਬਾਰਾਂ ਤੋਂ ਫੋਨ ਵੀ ਆ ਰਹੇ ਹੈ।
ਠੀਕ ਹੈ, ਤੇ ਸਾਡੀ ਸਟੇਟ ਲੈਵਲ ਦੀ ਸਟ੍ਰਾਈਕ ਹੈ ਜੀ।
ਦਿੱਤੀ ਨਹੀਂ ਜੀ,
ਪੁਲਿਸ ਕਹਿੰਦੀ ਹੈ ਕਿ ਅਸੀਂ
ਇਹ ਕਲੀਅਰ ਕਰੋ।
ਹਾਂਜੀ ਹਾਂਜੀ, ਨਹੀਂ ਜੀ ਨਹੀਂ, ਕੋਈ ਕਾਲ ਨਹੀਂ ਦਿੱਤੀ ਗਈ। ਮੇਰੀ ਬੇਨਤੀ ਆ, ਚਲੋ ਮੈਸੇਜ ਮੈਨੂੰ ਨਹੀਂ ਪਤਾ ਕਿਹਨੇ ਪਾਇਆ, ਕਿਉਂਕਿ ਉੱਥੇ ਪੰਜਾਬ ਦੀਆਂ ਬਾਰਾਂ ਦੀ ਗੱਲ ਇਹ ਹੋਈ ਸੀ ਵੀ ਦੋ ਤਿੰਨ ਦਿਨ ਤੁਸੀਂ ਆਪਦੇ ਉੱਤੇ ਪ੍ਰੋਟੈਸਟ ਕਰੋ, ਜੇ ਤੁਹਾਡੇ ਨਹੀਂ ਮਸਲਾ ਹੱਲ ਹੁੰਦਾ ਫਿਰ ਪੰਜਾਬ ਦੀ ਗੱਲ ਹੋਊ।
ਤੇ ਪਰ ਪੁਲਿਸ ਆਪਦੇ ਉਹਨਾਂ ਨਾਲ ਧੱਕਾ ਕਰ ਰਹੀ ਹੈ ਜੀ, ਮੇਰੇ ਨਾਲ ਧੱਕਾ ਕਰ ਰਹੀ ਹੈ, ਮੈਨੂੰ ਥ੍ਰੈਟ ਕਰ ਰਹੀ ਹੈ। ਮੇਰੀ ਜਾਨ ਨੂੰ ਹਜੇ ਵੀ ਖਤਰਾ ਹੈ ਜੀ।
ਆਪਾਂ ਮੀਟਿੰਗ ਕਾਲ ਕਰਾਂਗੇ, ਉਸ ਤੋਂ ਬਾਅਦ ਉਹ ਤੇ ਮਤਾ ਪਊ, ਫਿਰ ਪੰਜਾਬ ਦੀ ਗੱਲ ਹੋਊ।
ਮੇਰਾ ਵੈਪਨ ਵੀ ਪੁਲਿਸ ਲੈ ਗਈ ਹੈ।
ਮੇਰੀ ਬੇਨਤੀ ਹੈ, ਪਤਾ ਨਹੀਂ ਕਿਹਨੇ ਪਾਤਾ, ਡੀਬੀਏ ਤੋਂ ਕੋਈ ਮੈਸੇਜ ਨਹੀਂ ਆਇਆ।
ਮੈਨੂੰ ਪੁਲਿਸ ਕੋਈ ਸਿਕਿਉਰਿਟੀ ਵੀ ਨਹੀਂ ਦੇ ਰਹੀ, ਕੁਝ ਵੀ ਨਹੀਂ ਕਰ ਰਹੀ ਜੀ। ਮੈਂ ਮੰਗ ਕਰ ਰਿਹਾ ਪੁਲਿਸ ਤੋਂ ਕੁਝ ਤਾਂ ਮੈਨੂੰ ਦੇਵੇ ਜੀ।
ਕੋਈ ਗੱਲ ਨਹੀਂ ਸੈਕਟਰੀ ਸਾਹਿਬ,
ਜੇ ਮੇਰੀ ਜਾਨ ਚਲੀ ਜਾਂਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਜ਼ਿੰਮੇਦਾਰ ਹੋਊ ਜੀ ਇਹਦਾ।
ਜੇ ਕੋਈ ਕਮਿਊਨੀਕੇਸ਼ਨ ਗੈਪ ਹੈ ਤਾਂ ਉਹ ਵੀ ਕਲੀਅਰ ਕਰ ਲਵਾਂਗੇ, ਕਿਉਂਕਿ
ਸਰ, ਸੰਘਰਸ਼ ਤੁਹਾਡਾ ਕਿੰਨੇ ਦਿਨ ਚੱਲੂਗਾ ਜੀ ਲੱਗਦਾ ਤੁਹਾਡੀ?
ਜਿੰਨੇ ਚਿਰ ਸਾਡੀ ਸਰ ਬਾਰ ਦੇ ਮੈਂਬਰ ਬੈਠੇ ਆ, ਸਾਨੂੰ ਇਨਸਾਫ ਨਹੀਂ ਮਿਲਦਾ।
ਆਪਣਾ ਆਪਸੀ ਮਸਲਾ ਹੈ।
ਸਰ, ਜੋ ਪਬਲਿਕ ਪਰੇਸ਼ਾਨ ਹੋ ਰਹੀ ਹੈ, ਉਹਦੇ ਵਾਸਤੇ ਕੀ ਕਹਿਣਾ ਚਾਹੋਗੇ ਜੀ?
ਜੇ ਆਪਾਂ ਨੂੰ ਲੱਗਦਾ ਵੀ ਆਪਾਂ ਲੜਾਈ ਆਪਸੀ ਲੜ ਸਕਦੇ ਹਾਂ, ਤਾਂ ਆਪਾਂ ਕੋਈ ਗੱਲ ਨਹੀਂ, ਵੇਟ ਵੀ ਕਰ ਸਕਦੇ।
ਸਰ, ਹੁਣ ਪਬਲਿਕ ਨਾਲ ਵੀ ਕੱਲ ਨੂੰ ਹੋ ਸਕਦਾ ਜੀ ਕਿਸੇ ਨਾਲ।
ਜਿਵੇਂ ਆਪਾਂ ਰੂਟੀਨ ਦੇ ਵਿੱਚ ਹਾਊਸ ਦੀ ਮੀਟਿੰਗ ਕਰਦੇ ਹਾਂ ਜਾਂ ਕਿ ਆਪਾਂ ਬੈਠ ਕੇ, ਤਾਂ ਉੱਥੋਂ ਡਿਸੀਜਨ ਲਿਆ ਜਾਊਗਾ
ਇਹ ਸਾਡੀ ਬਾਰ ਨਾਲ ਹੈ ਜੀ ਸਰ। ਠੀਕ ਹੈ ਜੀ।
ਤੇ ਐਸਐਸਪੀ ਮੈਡਮ ਕੀ ਕਹਿ ਰਹੇ ਆ ਜੀ?
ਆਫਟਰ ਜਦੋਂ ਇੱਥੋਂ ਧਰਨੇ ਤੋਂ ਬਾਅਦ।
ਸਰ, ਉਹ ਤਾਂ ਕੁਝ ਕਹਿ ਹੀ ਨਹੀਂ ਰਹੇ ਜੀ।
ਤਾਂ ਹੁਣ ਗੱਲ ਇਹ ਆ ਜਾਂਦੀ ਹੈ ਵੀ
ਉਹਨਾਂ ਕੋਲ ਤਾਂ ਟਾਈਮ ਹੀ ਹੈ ਨਹੀਂ, ਪੁਲਿਸ ਕੋਲ ਤਾਂ ਟਾਈਮ ਹੀ ਹੈ ਨਹੀਂ ਨਾ।
ਦੋਸ਼ੀ ਸ਼ਰੇਆਮ ਉਹਨਾਂ ਨੂੰ ਧਮਕੀਆਂ ਦੇ ਰਹੇ ਹੈ, ਦੋਸ਼ੀ ਸ਼ਰੇਆਮ ਉਹਨਾਂ ਤੇ ਰਾਜੀਨਾਮੇ ਦਾ ਪ੍ਰੈਸ਼ਰ ਬਣਾ ਰਹੇ ਹੈ।
ਇੱਕ ਪੰਤਾਲੀ ਤੇ ਇੱਕ ਪੰਤਾਲੀ, ਇੱਕ ਚਾਲੀ ਤੇ ਵਾਕਾ ਹੋਇਆ, ਇੱਕ ਪੰਤਾਲੀ ਤੇ ਪੁਲਿਸ ਨੂੰ ਪਤਾ ਲੱਗ ਜਾਂਦਾ ਛੇ ਵਜੇ ਤੇ ਛੇ ਵਜੇ ਪੁਲਿਸ ਜਾਂਦੀ ਹੈ।
ਜੇਕਰ ਯਸ਼ ਗਲਤ ਹੈ ਤਾਂ ਫਿਰ ਇਹਨਾਂ ਰਾਜੀਨਾਮਾ ਕਿਉਂ ਕਰਦੇ ਆ?
ਛੇ ਵਜੇ ਪੁਲਿਸ ਕਿਉਂ ਆਉਂਦੀ ਹੈ ਫਿਰ? ਕੀ ਗੱਲ ਹੈ ਜੀ?
ਬਾਰ-ਬਾਰ ਉਹਨਾਂ ਦੇ ਘਰ ਤੱਕ, ਉਹਨਾਂ ਦੇ ਰਿਸ਼ਤੇਦਾਰਾਂ ਤੱਕ ਅਪਰੋਚ ਕੀਤੀ ਜਾ ਰਹੀ ਹੈ ਕਿ ਤੂੰ ਸਾਡੇ ਨਾਲ ਬੈਠ ਕੇ ਰਾਜੀਨਾਮਾ ਕਰ।
ਹਾਂਜੀ, ਪਰ ਮੈਂ ਮੇਰੀ ਬਾਰ ਜੋ ਕਹੂਗੀ ਮੈਂ ਬਾਰ ਦੇ ਨਾਲ ਹੈ ਜੀ।
ਤਾਂ ਇਹ ਸਿੱਧੀ ਗੱਲ ਕਲੀਅਰ ਹੈ
ਹਾਂਜੀ।
ਕੀ ਨਾਮ ਆਪਣਾ ਤੇ ਕੀ ਮਾਮਲਾ?
ਕਿ ਇਹ ਉਹੀ ਐਸਪੀ ਹੈ
ਮੈਂ ਐਡਵੋਕੇਟ ਨਵਦੀਪ ਜੀਤਾ,
ਜਿਹਨੇ ਕੁਝ ਸਮਾਂ ਪਹਿਲਾਂ
ਥੋੜਾ ਜਿਹਾ ਹਾਈਲੀ।
ਐਡਵੋਕੇਟ ਨਵਦੀਪ ਜੀਤਾ।
ਮੁਕਤਸਰ ਬਾਰ ਐਸੋਸੀਏਸ਼ਨ ਦੇ ਮੈਂਬਰ ਤੇ ਤਸ਼ੱਦਦ ਕੀਤੀ
ਅੱਜ ਸਾਡੀ ਬਾਰ ਦੇ ਵੱਲੋਂ ਜੋ ਸਾਡੇ ਬਾਰ ਦੇ ਮੈਂਬਰ ਜਸ਼ਪ੍ਰੀਤ ਦੇ ਨਾਲ ਜੋ ਕੁਝ ਦਿਨ ਪਹਿਲਾਂ ਇੱਕ ਇਨਸੀਡੈਂਟ ਹੋਇਆ, ਉਹਨਾਂ ਤੇ ਗੋਲੀ ਚੱਲੀ।
ਤੇ ਬਾਰ ਦੀ ਯੂਨਿਟੀ ਇਹ ਵੀ ਸਾਬਤ ਹੋਈ ਸੀ।
ਬਹੁਤ ਸਮਾਂ ਹੋ ਗਿਆ ਉਸ ਗੱਲ ਨੂੰ ਵੀ, ਤਾਂ ਕਾਫੀ ਸਮੇਂ ਤੋਂ ਸਾਡੇ ਬਾਰ ਮੈਂਬਰ, ਸਾਡੇ ਆਰਓ ਸਾਹਿਬ, ਸਾਡੇ ਬਾਰ ਦੇ ਹੋਰ ਸਤਿਕਾਰਯੋਗ ਇਸ ਗੱਲ ਦੀ ਵੇਟ ਕਰ ਰਹੇ ਸੀ ਕਿ ਪੁਲਿਸ ਇਸ ਦਾ ਜਲਦੀ ਤੋਂ ਜਲਦੀ ਕੋਈ ਨਾ ਕੋਈ ਇਹਦਾ ਹੱਲ ਕੱਢ ਕੇ ਜੋ ਦੋਸ਼ੀ ਆ ਨਾ ਉਹਨਾਂ ਤੇ ਐਫ ਆਈ ਆਰ ਲੌਜ ਕਰਕੇ ਉਹਨੂੰ ਅਰੈਸਟ ਪਾਈ ਜਾਊਗੀ।
ਮੁਕਤਸਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਚੜਿਆਲ ਸਾਹਿਬ ਨੇ ਇਸ ਗੱਲ ਦਾ ਸਬੂਤ ਦਿੱਤਾ ਸੀ ਉਸ ਸਮੇਂ ਵੀ ਜੇ ਉਹ ਬਾਰ ਮੈਂਬਰ ਭੱਜਿਆ ਜਾਂ ਵਿਕਿਆ ਤਾਂ ਖੁਦ ਜਾ ਕੇ ਉਹਦਾ ਲਾਇਸੈਂਸ ਰੰਗ ਉੱਥੇ ਕੈਂਸਲ ਕਰਵਾ ਕੇ ਆਏ ਸੀ।
ਪਰ ਮੇਰੇ ਵੀ ਧਿਆਨ ਚ ਹੈ ਕਿ ਕਾਫੀ ਦਿਨਾਂ ਦੀ ਗੱਲ ਆ, ਬਹੁਤ ਦਿਨ ਵੇਟ ਕੀਤੀ, ਤਾਂ ਬਹੁਤ ਦਿਨਾਂ ਦੀ ਵੇਟ ਕਰਨ ਤੋਂ ਬਾਅਦ ਅੱਜ ਬਤੌਰ ਬਾਰ ਮੈਂਬਰ ਅਸੀਂ ਸਾਰੇ ਇੱਥੇ ਜਿਹੜੇ ਬੈਠੇ ਆ, ਕਿਉਂਕਿ ਸਾਡੇ ਬਾਰ ਦਾ ਮੈਂਬਰ ਆ ਉਹ, ਤਾਂ ਮੈਂ ਐਸਐਸਪੀ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ, ਐਸਪੀ ਸਾਹਿਬ ਨਾਲ ਗੱਲਬਾਤ ਕੀਤੀ ਹੈ।
ਇਹ ਵਕੀਲਾਂ ਦੀ ਏਕਤਾ ਦਾ ਪ੍ਰਤੀਕ ਹੈ। ਮੈਂ ਆਪਦੀ ਗੱਲ ਨੂੰ ਅੱਗੇ ਵਧਾਉਂਦਾ ਹੋਇਆ ਇਹ ਗੱਲ ਮੈਂ ਤਾਂ ਕਹਿ ਰਿਹਾ ਕਿ ਇਸ ਪ੍ਰਸ਼ਾਸਨ ਨੂੰ ਪਤਾ ਚੱਲ ਜੇ
ਇਹ ਜੋ ਗੱਲ ਹੈ ਸਰਕਾਰ ਦੇ ਧਿਆਨ ਦੇ ਵਿੱਚ ਵੀ ਲਿਆਂਦੀ ਜਾਊਗੀ ਕਿ ਇਸ ਤਰੀਕੇ ਦੇ ਨਾਲ ਜੋ ਬਾਰ ਦਾ ਪ੍ਰੋਟੈਸਟ ਚੱਲ ਰਿਹਾ ਉਹਦੇ ਉੱਪਰ ਜਿਹੜੀ ਗੌਰ ਕਰਨੀ ਬਣਦੀ ਹੈ।
ਵੀ ਜੇਕਰ ਵਕੀਲ ਪ੍ਰੋਟੈਸਟ ਤੇ ਆਉਂਦੇ ਹੈ, ਧਰਨਾ ਦਿੰਦੇ ਹੈ, ਤਾਂ ਉਹ ਆਪਦੀ ਗੱਲ ਤੇ ਅੜ ਕੇ ਰਹੇ ਤੇ ਅੜ ਕੇ ਰਹਿੰਦੇ ਨੇ ਤੇ ਆਪਦੀ ਗੱਲ ਮਨਾ ਕੇ ਪਿੱਛੇ ਹਟੇ ਆ।
ਤਾਂ ਅੱਜ ਐਸਪੀ ਸਾਹਿਬ ਨੇ ਹੁਣ ਵਿਸ਼ਵਾਸ ਦਵਾਇਆ ਕਿ ਚੰਦ ਮਿੰਟਾਂ 'ਚ ਭੇਜਦੇ ਆ ਆਈਓ ਨੂੰ ਇੱਥੇ, ਦੇਖਦੇ ਆ। ਅਸੀਂ ਬੈਠੇ ਆ, ਪ੍ਰੋਟੈਸਟ ਕਰ ਰਹੇ ਆ, ਪਰ ਜਦੋਂ ਤੱਕ ਬਾਈ ਨੇਮ ਉਸ ਤੇ ਪਰਚਾ ਨਹੀਂ ਹੋਊਗਾ ਉਦੋਂ ਤੱਕ ਪ੍ਰੋਟੈਸਟ ਜਿਹੜਾ ਹੈ ਬਾਰ ਦੀ ਸਹਿਮਤੀ ਨਾਲ ਕੰਟੀਨਿਊ ਜਿਹੜਾ ਰਹੂਗਾ।
ਹਾਂ, ਜੇਕਰ ਕੋਈ ਕਿਸੇ ਕਾਰਨ, ਜਿਵੇਂ ਜੱਜ ਨੇ ਆਪਦੀ ਪਹਿਲਾਂ ਹੀ ਇਸ ਗੱਲ ਦੀ ਸਫਾਈ ਦੇਤੀ ਵੀ ਜੇਕਰ ਮੇਰੇ 'ਚ ਕਮੀ ਹੋਈ, ਮੈਂ ਗੱਲ ਤੋਂ ਭੱਜਾਂ, ਤਾਂ ਮੈਂ ਖੁਦ ਆਪਦਾ ਲਾਇਸੈਂਸ
ਕੀ ਲੱਗਦਾ ਕਿ ਕਾਫੀ ਦਿਨ ਹੋ ਗਏ ਪੁਲਿਸ ਕਾਰਵਾਈ?
ਦੇਖੋ, ਮੈਂ ਕਹਿੰਦਾ ਵੀ ਜੇਕਰ ਆਪਾਂ ਕੋਈ ਇਨਵੈਸਟੀਗੇਸ਼ਨ ਵੀ ਕਰਨੀ ਹੈ ਤਾਂ ਉਹ ਵੀ ਟਾਈਮ ਬਾਉਂਡ ਹੋਣੀ ਚਾਹੀਦੀ ਹੈ।
ਸਰੈਂਡਰ ਕਰਾਉਂਗਾ। ਐਦੂੰ ਵੱਡੀ ਤਸੱਲੀ ਬਾਰ ਵਾਸਤੇ ਕੋਈ ਹੋਰ ਹੋ ਨਹੀਂ ਸਕਦੀ।
ਇਹ ਨਹੀਂ ਵੀ ਕੋਈ ਵੀਕ, ਦੋ ਵੀਕ, ਤਿੰਨ ਵੀਕ, ਉਹ ਉਹ ਮਸਲਾ ਨਹੀਂ ਹੋਣਾ ਚਾਹੀਦਾ।
ਹੁਣ ਇੱਕੋ ਹੀ ਗੱਲ ਰਹਿ ਜਾਂਦੀ ਹੈ,
ਹਾਂ, ਤੁਸੀਂ ਕਰਨੀ ਹੈ ਕਿਸੇ ਨੂੰ ਜਿਹੜੇ ਦਾ ਨਾਮ ਲੈਂਦੇ ਆ ਉਹਨੂੰ ਪੁੱਛ ਗਿੱਛ ਕਰੋ, ਇੰਟਰੋਗੇਟ ਕਰੋ, ਆਪੇ ਦੋਸ਼ੀ ਦੱਸੇਗਾ ਸਾਰਾ ਕੁਝ।
ਜਿਹੜੀਆਂ ਡਿਪਲੋਮੈਟਿਕ ਸਟੇਟਮੈਂਟ ਦਿੱਤੀਆਂ ਜਾਂਦੀਆਂ ਇੱਥੇ ਆ ਕੇ ਵੱਖਰੇ ਵੱਖਰੇ ਲੋਕਾਂ ਦੇ ਵਿੱਚ ਇਹ ਬਿਆਨ ਪੁਲਿਸ ਵੱਲੋਂ ਦਿੱਤੇ ਜਾਂਦੇ ਆ ਵੀ ਜੀ ਸਾਨੂੰ ਸਟੇਟਮੈਂਟ ਹੀ ਨਹੀਂ ਰਿਕਾਰਡ ਕਰਾ ਰਹੇ।
ਪੁਲਿਸ ਦੇ ਕੋਲ ਕੀ ਪਾਵਰ ਨਹੀਂ ਹੁੰਦੀ ਵੀ ਦੋਸ਼ੀ ਨਾ ਦੱਸੇ, ਠੀਕ ਹੈ ਨਾ?
ਤਾਂ ਜਸਟ ਮੇਰੀ ਹੁਣੇ ਯਸ਼ ਨਾਲ ਗੱਲ ਹੋਈ ਹੈ, ਤਿੰਨ ਤਰੀਕ ਨੂੰ ਇਹਨਾਂ ਨੇ ਇਹਨਾਂ ਦੇ ਫਾਦਰ ਸਾਹਿਬ ਨੇ ਆਪਦੀ ਸਟੇਟਮੈਂਟ ਰਿਕਾਰਡ ਕਰਵਾਤੀ।
ਸੋ ਮੈਂ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਨਹੀਂ ਗਾ ਵੀ ਸਾਨੂੰ ਪਤਾ ਨਹੀਂ ਲੱਗ ਰਿਹਾ ਜੀ, ਇਹ ਨਹੀਂ ਗਾ। ਉਸ ਜਿਹਨੂੰ ਬਾਈ ਨੇਮ ਨਾਮ ਲੈਂਦੇ ਆ ਉਹਨਾਂ ਨੂੰ ਜਾ ਕੇ ਅਰੈਸਟ ਪਾਓ, ਲੈ ਕੇ ਆਓ, ਔਰ ਉਹ ਦੋ ਮਿੰਟ 'ਚ ਦੱਸ ਦੇਗਾ ਵੀ ਕਿਹਦੀ ਗੱਲਬਾਤ ਹੈ।
ਜੇ ਸਟੇਟਮੈਂਟ ਰਿਕਾਰਡ ਹੋ ਚੁੱਕੀ ਹੈ ਤਾਂ ਫਿਰ ਹੁਣ ਤੱਕ ਨੋਮੀਨੇਟ ਕਿਉਂ ਨਹੀਂ ਕੀਤਾ ਗਿਆ?
ਸੋ ਇਹ ਕਰਕੇ ਥੋੜ੍ਹਾ ਜਿਹਾ ਪੁਲਿਸ ਨੂੰ ਜਿਹੜੀ ਕਾਰਜਕਾਰੀ ਤੇ ਆਪਦੀ ਤੇਜ਼ੀ ਲਿਆਉਣੀ ਚਾਹੀਦੀ।
ਉੱਥੇ ਜੇਕਰ ਗੱਲ ਕੀਤੀ ਜਾਵੇ ਡੀਐਸਪੀ ਸਿਟੀ ਟੂ ਬਠਿੰਡਾ ਦੀ, ਤਾਂ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਕੀ ਕਿਹਾ, ਤੁਸੀਂ ਖੁਦ ਹੀ ਸੁਣ ਲਓ।
ਇੱਥੇ ਥਾਣਾ ਥਰਮਲ ਵਿਖੇ ਛੇ ਬਟਾ ਪੱਚੀ ਇੱਕ ਐਫ ਆਈ ਆਰ ਦਰਜ ਹੋਈ ਸੀ। ਸਾਨੂੰ ਉਹ 'ਤੇ ਇਨਫੋਰਮੇਸ਼ਨ ਇਹ ਮਿਲੀ ਸੀਗੀ ਕਿ ਜਿਵੇਂ ਕੰਪਲੇਨੈਂਟ ਵੱਲੋਂ ਦੱਸਿਆ ਗਿਆ ਸੀ ਕਿ ਉਸ 'ਤੇ ਫਾਇਰਿੰਗ ਕਰਤੀ ਹੈ। ਜੋ ਕੰਪਲੇਨੈਂਟ ਨੇ ਉਹ ਐਡਵੋਕੇਟ ਯਸ਼ਪਿੰਦਰਪਾਲ ਨੇ। ਉਸ ਸਮੇਂ ਇਹਨਾਂ ਵੱਲੋਂ ਅਣਪਛਾਤਿਆਂ 'ਤੇ ਮੁਕੱਦਮਾ ਦਰਜ ਕਰਵਾਇਆ ਗਿਆ ਸੀਗਾ। ਮੁਕੱਦਮਾ ਦਰਜ ਕਰਦੇ ਹੀ ਥਾਣਾ ਥਰਮਲ ਦੀਆਂ ਟੀਮਾਂ, ਸੀ I S ਦੀਆਂ ਟੀਮਾਂ, ਸਾਡੀਆਂ ਵੱਖਰੀਆਂ ਵੱਖਰੀਆਂ ਟੀਮਾਂ ਇਸ ਮੁਕੱਦਮੇ ਨੂੰ ਟਰੇਸ ਕਰਨ 'ਤੇ ਲੱਗ ਗਈਆਂ ਸੀਗੀਆਂ। ਅਸੀਂ ਇਹਦੇ ਵਿੱਚ ਮਲਟੀਪਲ ਐਂਗਲਸ ਇਨਵੋਲਵ ਸੀ। ਅਸੀਂ ਕਈ ਵੱਖ-ਵੱਖ ਥਿਊਰੀਜ਼ 'ਤੇ ਇਸ 'ਤੇ ਕੰਮ ਕਰ ਰਹੇ ਸੀਗੇ ਅਤੇ ਇਨਫੈਕਟ ਹੁਣ ਵੀ ਸਾਡੀਆਂ ਟੀਮਾਂ ਵੱਖ-ਵੱਖ ਐਂਗਲਸ 'ਤੇ ਇਸ 'ਤੇ ਕੰਮ ਕਰ ਰਹੀਆਂ। ਅਤੇ ਇਹਦੇ ਵਿੱਚ ਕੀ ਸੀਗਾ ਕਿ ਹਜੇ ਤੱਕ ਇਹਦਾ ਆਇਡੈਂਟੀਫਾਈ ਨਹੀਂ ਹੋਇਆ ਸੀ, ਤਾਂ ਵਕੀਲਾਂ ਵੱਲੋਂ ਇੱਕ ਰੋਸ ਪ੍ਰਗਟ ਕੀਤਾ ਗਿਆ ਸੀਗਾ ਵੀ ਪੁਲਿਸ ਦੋਸ਼ੀ ਨੂੰ ਨਹੀਂ ਫੜਦੀ ਹੈ ਜਾਂ ਦੋਸ਼ੀ ਨੂੰ ਨਾਮਜ਼ਦ ਨਹੀਂ ਕਰਦੀ ਹੈ। ਤਾਂ ਮੈਂ ਇਹ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਹਾਂ ਕਿ ਇਸ ਕੰਪਲੇਨੈਂਟ ਵੱਲੋਂ ਸਾਨੂੰ ਕੋਈ ਸਪਲੀਮੈਂਟਰੀ ਸਟੇਟਮੈਂਟ ਦਿੱਤੀ ਨਹੀਂ ਗਈ ਸੀ ਕਦੇ ਵੀ, ਵੀ ਮੈਨੂੰ ਕੀ ਸ਼ੱਕ ਹੈ ਜਾਂ ਕੋਈ ਵਜ੍ਹਾ ਰੰਜਿਸ਼ ਹੋਵੇ ਜਾਂ ਕੋਈ ਕੋਈ ਹੋਵੇ ਗੱਲਬਾਤ। ਕੰਪਲੇਨੈਂਟ ਵੱਲੋਂ ਇਨਵੈਸਟੀਗੇਟਿੰਗ ਅਫਸਰ ਨੂੰ ਜਾਂ ਥਾਣਾ ਥਰਮਲ ਵਿਖੇ ਕੋਈ ਵੀ ਸਪਲੀਮੈਂਟਰੀ ਸਟੇਟਮੈਂਟ ਨਹੀਂ ਦਿੱਤੀ ਸੀ। ਬਟ ਚਲੋ ਇਹਨਾਂ ਨੇ ਧਰਨਾ ਵਗੈਰਾ ਲੱਗਿਆ ਸੀ ਇਸ ਸੰਬੰਧ ਦੇ ਵਿੱਚ ਹੀ, ਅਤੇ ਹੁਣ ਅੱਜ ਕੰਪਲੇਨੈਂਟ ਨੇ ਸਾਨੂੰ ਇੱਕ ਸਪਲੀਮੈਂਟਰੀ ਸਟੇਟਮੈਂਟ ਦਿੱਤੀ ਹੈ, ਜਿਸ ਵਿੱਚ ਉਹਨਾਂ ਨੇ ਇੱਕ ਸ਼ੱਕ ਜ਼ਾਹਿਰ ਕੀਤਾ, ਇੱਕ ਵਜ੍ਹਾ ਰੰਜਿਸ਼ ਦੱਸੀ ਹੈ ਵੀ ਮੇਰਾ ਫਲਾਣੇ ਫਲਾਣੇ ਬੰਦੇ 'ਤੇ ਮੈਨੂੰ ਇਸ ਨੇ ਕਰਵਾਇਆ ਜਾਂ ਕੀਤਾ ਹੈਗਾ ਅਤੇ ਆਹ ਸਾਡੀ ਵਜ੍ਹਾ ਰੰਜਿਸ਼ ਸੀ। ਹੁਣ ਅਸੀਂ ਇਹਨੇ ਸਪਲੀਮੈਂਟਰੀ ਸਟੇਟਮੈਂਟ ਲੈ ਕੇ ਹੁਣ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਜੀ, ਤੇ ਫਿਰ ਹੁਣ ਪੂਰਾ ਵਿਸ਼ਵਾਸ ਦਵਾਇਆ ਗਿਆ ਵੀ ਹੁਣ ਫੜ ਫੜ ਲਿੱਤਾ ਜਾਊਗਾ ਉਹਨਾਂ ਨੂੰ?
ਨਹੀਂ, ਦੇਖੋ, ਇਹਦੇ ਵਿੱਚ ਸਾਡੇ ਤਾਂ ਪਹਿਲੇ ਦਿਨ ਤੋਂ ਹੀ ਇਹ ਸੀਗਾ ਵੀ ਕਿਉਂਕਿ ਇਹਨਾਂ ਵੱਲੋਂ ਹੀ ਅਣਪਛਾਤਿਆਂ 'ਤੇ ਮੁਕੱਦਮਾ ਦਰਜ ਕਰਵਾਇਆ ਸੀਗਾ। ਸਾਡੀ ਤਾਂ ਪਹਿਲੇ ਦਿਨ ਤੋਂ ਹੀ ਇਹ ਕੋਸ਼ਿਸ਼ ਸੀ ਵੀ ਜਲਦ ਤੋਂ ਜਲਦ ਇਹ ਮੁਕੱਦਮਾ ਟਰੇਸ ਹੋਵੇ ਤਾਂ ਜੋ ਜਿਸ ਵੱਲੋਂ ਵੀ ਇਹ ਵਾਰਦਾਤ ਕੀਤੀ ਗਈ ਹੈ ਉਸ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ। ਅੱਜ ਹੁਣ ਸਾਨੂੰ ਕੰਪਲੇਨੈਂਟ ਨੇ ਸਪਲੀਮੈਂਟਰੀ ਸਟੇਟਮੈਂਟ ਦਿੱਤੀ ਹੈ, ਜਿਨ੍ਹਾਂ ਵਿੱਚ ਉਹਨਾਂ ਨੇ ਕਿਸੇ ਬੰਦੇ 'ਤੇ ਸ਼ੱਕ ਜ਼ਾਹਰ ਕੀਤਾ ਅਤੇ ਉਹਨੂੰ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਉਹ ਸਾਰੇ ਐਂਗਲ ਵਿਚਾਰਾਂਗੇ ਜੀ, ਅਤੇ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਬਣਦੀ ਕਾਰਵਾਈ ਹੋਊਗੀ ਅਸੀਂ ਉਹ ਅਮਲ ਵਿੱਚ ਲੈ ਕੇ ਆਵਾਂਗੇ।
ਇੱਕ ਸਰ, ਬਾਰ ਐਸੋਸੀਏਸ਼ਨ ਦੇ ਇਲੈਕਸ਼ਨ ਵੀ ਹੈਗੇ ਆ, ਕੋਈ ਉਸ ਉਸ ਦਾ ਵੀ ਕੋਈ ਹੈਗਾ ਵੀ ਜਿਸ ਤਰ੍ਹਾਂ ਵਕੀਲ ਧਰਨੇ ਲਾ ਰਹੇ ਹੈਗੇ ਆ ਵੀ ਵੋਟਾਂ ਦਾ ਹੱਕ ਖੱਟ ਸਕਣ?
ਦੇਖੋ, ਜਿੱਥੋਂ ਤੱਕ ਤਾਂ ਪੁਲਿਸ ਐਡਮਿਨਿਸਟ੍ਰੇਸ਼ਨ ਦੀ ਗੱਲ ਹੈ ਜੀ, ਸਾਡੀ ਇਨਵੈਸਟੀਗੇਟਿੰਗ ਟੀਮਾਂ ਜੋ ਹੈਗੀਆਂ ਉਹ ਅਸੀਂ ਲੱਗੇ ਹੋਏ ਹਾਂ ਜੀ। ਸਾਡਾ ਇਹ ਅਸੀਂ ਜਲਦ ਤੋਂ ਜਲਦ ਟਰੇਸ ਕਰੀਏ। ਜਿੱਥੋਂ ਤੱਕ ਦੀ ਬਾਰ ਐਸੋਸੀਏਸ਼ਨ ਦੀ ਗੱਲ ਹੈ, ਉੱਥੇ ਮਤਲਬ ਇਲੈਕਸ਼ਨ ਤਾਂ ਹੈ ਹੁਣ ਅੱਗੇ, ਕੀ ਮਤਲਬ ਇਸ ਚੀਜ਼ ਦਾ ਕੀ ਮਾਇਨੇ ਹੈ ਜਾਂ ਧਰਨਾ ਲੱਗ ਰਿਹਾ ਨਹੀਂ ਲੱਗ ਰਿਹਾ, ਤਾਂ ਤੁਹਾਨੂੰ ਬੈਟਰ ਜਿਹੜੇ ਐਸੋਸੀਏਸ਼ਨ ਦੇ ਮੈਂਬਰਸ ਉਹੀ ਦੱਸ ਸਕਦੇ।
ਜੀ, ਇੱਕ ਸਰ, ਜਿਹੜੇ ਜਿਸ ਵਕੀਲ ਸਾਹਿਬ ਦੇ ਉੱਤੇ ਫਾਇਰਿੰਗ ਹੋਈ ਸੀ, ਉਹਨਾਂ ਦਾ ਇਹ ਵੀ ਕਹਿਣਾ ਹੈਗਾ ਸੀ ਵੀ ਪੁਲਿਸ ਦੇ ਦੇ ਤਰਫੋਂ ਮੇਰਾ ਵੀ ਅਸਲਾ ਲੈ ਲਿਆ ਅਤੇ ਮੇਰਾ ਮੋਬਾਈਲ ਫੋਨ ਲੈ ਲਿਆ ਅਤੇ ਹਾਲਾਂਕਿ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕਰ ਰਹੇ।
ਦੇਖੋ, ਮੈਂ ਤੁਹਾਨੂੰ ਉਹੀ ਦੱਸਣਾ ਚਾ ਚਾਹੁੰਦਾ ਨਾ ਜੀ, ਇਹ ਕੰਪਲੇਨੈਂਟ ਵੱਲੋਂ, ਐਡਵੋਕੇਟ ਜਸਪਿੰਦਰ ਵੱਲੋਂ ਇਹ ਅਣਪਛਾਤਿਆਂ 'ਤੇ ਮੁਕੱਦਮਾ ਦਰਜ ਕਰਵਾਇਆ ਗਿਆ ਸੀਗਾ ਅਤੇ ਦੋ ਅਸੀਂ ਟਰੇਸ ਕਰ ਰਹੇ ਸੀ, ਜੋ ਹਜੇ ਤੱਕ ਅਕਿਊਜ਼ ਨਹੀਂ ਟਰੇਸ ਹੋਇਆ ਸੀਗਾ। ਤਾਂ ਗ੍ਰਿਫਤਾਰੀ ਦੀ ਗੱਲ ਤਾਂ ਉਦੋਂ ਆਊਗੀ ਜਦੋਂ ਅਕਿਊਜ਼ ਟਰੇਸ ਹੋਊਗਾ ਤਾਂ ਹੋਊਗਾ। ਜਿੱਥੋਂ ਤੱਕ ਦੀ ਮੋਬਾਈਲ ਅਤੇ ਵੈਪਨ ਦੀ ਗੱਲ ਕਰ ਰਹੇ ਹਾਂ, ਅਸੀਂ ਵੱਖ-ਵੱਖ ਐਂਗਲ 'ਤੇ ਵੱਖ-ਵੱਖ ਥਿਊਰੀਜ਼ ਤੋਂ ਇਨਵੈਸਟੀਗੇਟ ਕਰ ਰਹੇ ਹਾਂ। ਉਸ ਇਨਵੈਸਟੀਗੇਸ਼ਨ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹਨਾਂ ਦਾ ਵੈਪਨ ਲੈ ਕੇ ਉਹ ਫੋਰੈਂਸਿਕ ਲਈ ਭੇਜਿਆ ਹੋਇਆ ਹੈਗਾ। ਤਾਂ ਜਦੋਂ ਉਹਦੀ ਵੀ ਰਿਪੋਰਟ ਆਊਗੀ ਤਾਂ ਅੱਗੇ ਜਿਹੋ ਜਿਹੀ ਰਿਪੋਰਟ ਆਊਗੀ, ਅਸੀਂ ਉਹ ਜਿਹੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਜੀ।
ਅਤੇ ਹੁਣ ਵਕੀਲ ਸਾਹਿਬ ਧਰਨਾ ਨਹੀਂ ਲਾਉਣਗੇ? ਉਹਨਾਂ ਨੂੰ ਵਿਸ਼ਵਾਸ ਦਵਾ ਤਾ ਇਹਨਾਂ ਨੇ?
ਨਹੀਂ, ਦੇਖੋ, ਅਸੀਂ ਤਾਂ ਪਹਿਲੇ ਦਿਨ ਤੋਂ ਹੀ ਪੁਲਿਸ ਐਡਮਿਨਿਸਟ੍ਰੇਸ਼ਨ ਤਾਂ ਉਹ ਇਹੀ ਕਹਿ ਰਿਹਾ ਅਤੇ ਅਸੀਂ ਉਸ ਚੀਜ਼ 'ਤੇ ਪੱਕੇ ਵੀ ਹੈਗੇ ਹਾਂ ਵੀ ਅਸੀਂ ਸਾਡੀ ਇਹੀ ਕੋਸ਼ਿਸ਼ ਹੈ ਵੀ ਇਹਨੂੰ ਜਲਦ ਤੋਂ ਜਲਦ ਅਸੀਂ ਇਹਨੂੰ ਟਰੇਸ ਕਰੀਏ ਤਾਂ ਜੋ ਮਤਲਬ ਇੱਕ ਜਿਹੜੀ ਇੱਕ ਵਾਰਦਾਤ ਸੀ ਟਰੇਸ ਹੋਵੇ ਅਤੇ ਦੋਸ਼ੀ ਫੜਿਆ ਜਾਵੇ। ਤਾਂ ਉਸ ਪੁਲਿਸ ਪੁਲਿਸ ਵੱਲੋਂ ਤਾਂ ਮੈਂ ਇਹੀ ਇਹੀ ਵਿਸ਼ਵਾਸ ਦਿਵਾਉਣਾ ਜੀ, ਅਸੀਂ ਇਹਨੂੰ ਜਲਦੀ ਜਲਦੀ ਟਰੇਸ ਕਰਾਂਗੇ। ਬਾਕੀ ਹੁਣ ਧਰਨਾ ਲਾਉਣਾ ਜਾਂ ਨਹੀਂ ਲਾਉਣਾ, ਇਹ ਤੁਸੀਂ ਮਤਲਬ ਬਾਰ ਐਸੋਸੀਏਸ਼ਨ ਜਾਂ ਉਹੀ ਦੱਸ ਸਕਦੇ ਨੇ ਜੀ ਅੱਗੇ ਇਸ ਬਾਰੇ।
ਖੈਰ, ਦੇਖਿਆ ਜਾਵੇ ਤਾਂ ਲਗਾਤਾਰ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਵਿਗੜਦੀ ਨਜ਼ਰ ਆ ਰਹੀ ਹੈ। ਆਏ ਦਿਨ ਕਤਲ ਵਰਗੀਆਂ ਵਾਰਦਾਤਾਂ, ਗੋਲੀ ਚੱਲਣ ਵਰਗੀਆਂ ਵਾਰਦਾਤਾਂ ਆਮ ਹੋ ਚੁੱਕੀਆਂ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਵਕੀਲ ਭਾਈਚਾਰੇ ਨੂੰ ਇਸ ਮਾਮਲੇ ਵਿੱਚ ਕਦੋਂ ਇਨਸਾਫ ਮਿਲਦਾ, ਤਾਂ ਕਿ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।